ਕਿਹਾ ਜਾਂਦਾ ਹੈ ਕਿ ਇਨਸਾਨ ਦੀ ਪਹਿਚਾਣ ਉਸ ਦੇ ਕੱਪੜਿਆਂ ਤੇ ਹਾਲਾਤਾਂ ਤੋਂ ਨਹੀਂ, ਬਲਕਿ ਉਸ ਦੇ ਦਰਦ ਤੋਂ ਹੁੰਦੀ ਹੈ, ਤੇ ਉਹ ਦਰਦ ਕਦੇ ਨਾ ਕਦੇ ਜ਼ਿੰਦਗੀ 'ਚ ਸਭ ਤੋਂ ਵੱਡਾ ਇਮਤਿਹਾਨ ਬਣ ਕੇ ਸਾਹਮਣੇ ਆਉਂਦੀ ਹੈ। ਦਿੱਲੀ ਦੇ ਸਰਕਾਰੀ ਹਸਪਤਾਲ ਦਾ ਇਹ ਨਜ਼ਾਰਾ ਸੀ। ਭੀੜ ਹਮੇਸ਼ਾ ਦੀ ਤਰ੍ਹਾਂ ਬਹੁਤ ਸੀ। ਕੋਈ ਆਪਣੀਆਂ ਰਿਪੋਰਟਾਂ ਲੈਣ ਲਈ ਆਇਆ ਸੀ, ਕੋਈ ਡਾਕਟਰ ਨੂੰ ਮਿਲਣ ਤੇ ਕੋਈ ਆਪਣੇ ਮਰੀਜ਼ਾਂ ਦਾ ਹਾਲ-ਚਾਲ ਪੁੱਛਣ। ਕਿਸੇ ਭੀੜ ਦੇ ਵਿੱਚ ਗੇਟ ਦੇ ਕੋਲ ਇੱਕ ਪਤਲਾ ਜਿਹਾ ਵਿਅਕਤੀ ਖੜਿਆ ਸੀ। ਉਸ ਦੇ ਕੱਪੜੇ ਫਟੇ ਹੋਏ ਸੀ, ਪੈਰਾਂ ਦੇ ਵਿੱਚ ਟੁੱਟੀ ਹੋਈ ਚੱਪਲਾਂ ਸੀ ਤੇ ਅੱਖਾਂ ਲਾਲ, ਜਿਵੇਂ ਕਈ ਰਾਤਾਂ ਤੋਂ ਸੁੱਤਾ ਹੀ ਨਾ ਹੋਵੇ। ਉਸ ਦੇ ਹੱਥਾਂ ਦੇ ਵਿੱਚ ਇੱਕ ਪੁਰਾਣੀ ਜਿਹੀ ਫਾਈਲ ਸੀ, ਜਿਸ ਤੇ ਵੱਡੇ-ਵੱਡੇ ਅਕਸ਼ਰਾਂ ਨਾਲ ਲਿਖਿਆ ਸੀ, I C U critical patient. ਅੰਦਰ ਉਸ ਦੀ ਪਤਨੀ ਮੌਤ ਤੇ ਜ਼ਿੰਦਗੀ ਦੇ ਨਾਲ ਲੜ ਰਹੀ ਸੀ, ਪਰ ਬਾਹਰ ਉਸ ਦਾ ਪਤੀ ਲੋਕਾਂ ਦੇ ਨਾਲ ਲੜ ਰਿਹਾ ਸੀ। ਉਹ ਬਾਰ-ਬਾਰ ਹੱਥ ਜੋੜ ਕੇ ਲੋਕਾਂ ਨੂੰ ਕਹਿ ਰਿਹਾ ਸੀ, "ਭਾਈ ਸਾਹਿਬ, ਮੇਰੀ ਪਤਨੀ ਅੰਦਰ ਹੈ, ਡਾਕਟਰ ਕਹਿ ਰਹੇ ਨੇ ਹੁਣੇ ਹੀ ਪੈਸੇ ਜਮ੍ਹਾਂ ਕਰਵਾਓ, ਮੇਰੇ ਕੋਲ ਕੁਝ ਵੀ ਨਹੀਂ, ਜੇਕਰ ਤੁਸੀਂ ਮਦਦ ਕਰਦੇ ਹੋ ਸ਼ਾਇਦ ਉਹਨਾਂ ਦੀ ਜਾਨ ਬਚ ਸਕੇ।"